ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ?
ਤਾਂ ਹਾਂਜੀ, ਕੀ ਹਾਲ ਚਾਲ ਦੋਸਤੋ, ਕਿੱਦਾਂ ਸਾਰੇ ਠੀਕ ਠਾਕ ਹੋ? ਤਾਂ ਅੱਜ ਨਵਾਂ ਦਿਨ, ਨਵੀਂ ਸ਼ੁਰੂਆਤ, ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਰੰਗਾ ਰੰਗ ਪ੍ਰੋਗਰਾਮ।
आइए देखते हैं, बैठ मजा आएगा।
ਮੈਂ ਤੈਨੂੰ ਲਵ you ਨਹੀਂ ਕਹਿਣਾ, ਮੈਨੂੰ ਲਵ you ਤੂੰ ਨਾ ਆਖੀਂ।
ਉਹ ਨਹੀਂ ਕਹਿਣਾ ਤੇ ਰੱਖੜੀ ਬੰਨ੍ਹ ਕੇ ਗੱਲ ਮੁਕਾ। ਉਹ ਇੰਨਾ ਸੋਹਣਾ ਗਾਣਾ ਗਾ ਕੇ ਤੁਸੀਂ ਮੁਰਦੇ ਵੀ ਕਬਰਾਂ 'ਚ ਉਠਾ ਦੇਣੇ ਆ। ਉਹ ਯਾਰ, ਇਹਨਾਂ ਨੇ ਆਪਣੇ ਘਰ ਦੇ ਮਸਲੇ ਨੂੰ ਵੀ ਗਾਣਾ ਬਣਾ ਕੇ ਪੇਸ਼ ਕਰਤਾ। ਕਿਆ ਕਲਮ ਹੈ ਬਾਈ ਦੀ, ਕਿਆ ਕਲਮ ਹੈ, ਕਿਆ ਬਾਤਾਂ। ਓਏ ਪਤੰਦਰਾ, ਕਾਹਤੋਂ ਕੱਢਿਆ ਇਹ ਗਾਣਾ? ਹੁਣ ਇਹ ਗਾਣਾ ਯੁਗਾ ਯੁਗਾ ਤੱਕ ਅਮਰ ਹੋ ਜੂ ਹੈਂ। ਪੱਕਾ ਇਹਨੇ ਬਿਲਬੋਰਡ ਦੇ ਸਾਰੇ ਰਿਕਾਰਡ ਤੋੜ ਦੇਣੇ ਆ। ਉਹ ਤੁਸੀਂ ਤਾਂ ਸਾਰੇ ਕਲਾਕਾਰ ਫੇਲ ਕਰ ਦੇਣੇ ਆ। ਓਏ ਕਿਉਂ ਉਹਨਾਂ ਦੇ ਵਿਚਾਰਿਆਂ ਦੇ ਢਿੱਡ ਤੇ ਲੱਤ ਮਾਰਦੇ ਹੋ? ਮੁੜ ਕੇ ਨਾ ਗਾਇਓ ਗਾਣਾ। ਕਿਉਂ ਸਿੰਗਰਾਂ ਦੀ ਰੋਜੀ ਰੋਟੀ ਤੇ ਲੱਤ ਮਾਰਦੇ ਹੋ? ਓਏ ਬੱਸ ਕਰੋ।
बंद करो, हाथ जोड़ के मैं।
ਉਹ ਤੂੰ ਪੁਲਿਸ 'ਚ ਭਰਤੀ ਹੋ ਗਈ ਤਾਂ ਹੀ ਤਾਂ ਮੁੰਡਿਆਂ ਨੇ ਬੁਲਟ ਵੇਚ ਕੇ ਬੈਟਰੀ ਵਾਲੀ ਸਕੂਟੀ ਲੈ ਲਈ।
What? What the fuck?
ਆਹ ਤਾਂ ਟੁੱਟੀ ਹੋਈ ਕਲਮ ਨਾਲ ਲਿਖਿਆ ਹੋਇਆ ਗਾਣਾ ਲੱਗਦਾ ਹੈ। ਉਹ ਹਟੇ ਹੋਣਾ ਜਿੰਨਾ ਚਿਰ ਲਿਸ਼ਕਾਰੇ ਵਾਲੇ ਆਪ ਨਹੀਂ ਲੱਤਾਂ ਮਾਰ ਕੇ ਤੁਹਾਨੂੰ ਬਾਹਰ ਕੱਢ ਦੇ। ਉਹ ਬੱਸ ਕਰ ਬੀਬੀ, ਜੇ ਤੇਰਾ ਗਾਣਾ ਜਾਨੀ ਨੇ ਸੁਣ ਲਿਆ ਨਾ ਤੇ ਉਹਦੇ ਵਿੱਚ ਵੀ ਮੁੜ ਗਾਣਾ ਲਿਖਣ ਦੀ ਹਿੰਮਤ ਨਹੀਂ ਬਚਣੀ। ਵੱਡੀ ਤੂੰ ਅਮ੍ਰਿਤਾ ਵਿਰਕ ਹੈ, ਕਿਤੇ ਪੰਜਾਬ ਪੁਲਿਸ ਨੇ ਇਹਦਾ ਗਾਣਾ ਤਾਂ ਨਹੀਂ ਸੁਣ ਲਿਆ ਓਏ, ਜਿਹੜਾ ਮੁੜ ਭਰਤੀ ਨਹੀਂ ਖੋਲੀ।
ऐसा लगा मेरा मजाक?
ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ।
ਕੋਈ ਨਾ ਕੋਈ ਨਾ, ਗਾਓ ਅੰਕਲ ਜੀ, ਕੋਈ ਨਹੀਂ ਰੋਕਦਾ ਤੁਹਾਨੂੰ।
ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ। ਹੁਣ ਮੈਨੂੰ ਗਾ ਲੈਣ ਦੋ।
ਉਹ ਅੰਕਲ ਜੀ, ਅੱਗੇ ਵੀ ਗਾਓ ਕਿ ਇਹੀ ਗੀਤ ਆ? ਉਹ ਯਾਰ, ਮੈਂ ਤਾਂ ਕੰਨ ਸਾਫ਼ ਕਰਕੇ ਬੈਠੀ ਸੀਗੀ ਕਿ ਅੰਕਲ ਵਧੀਆ ਗਾਣਾ ਸੁਣਾਉਣ ਲਈ ਰਿਕੁਐਸਟ ਕਰ ਰਹੇ ਆ ਤੇ ਕੋਈ ਨਾ ਕੋਈ ਵਧੀਆ ਗਾਣਾ ਹੀ ਸੁਣਾਉਣਗੇ। ਮੈਨੂੰ ਕੀ ਪਤਾ ਸੀ ਇਹੀ ਗਾਣਾ ਆ। ਉਹ ਅੰਕਲ ਜੀ, ਇਹ ਗੱਲਾਂ ਨੇ ਜਿਹੜੀਆਂ ਲੋਕਾਂ 'ਚ ਬਿਠਾ ਕੇ ਕਹੀਆਂ ਜਾਂਦੀਆਂ ਆ, ਨਾ ਕਿ ਇਹ ਗੱਲਾਂ ਦਾ ਗੀਤ ਬਣਾਇਆ ਜਾਂਦਾ ਆ। ਉਹ ਯਾਰ, ਸਾਡੇ ਵੀ ਕੰਨਾਂ 'ਚੋਂ ਖੂਨ ਨਿਕਲਣ ਲਾਤਾ ਤੁਹਾਡੀ ਗਾਇਕੀ ਨੇ। ਉਹ ਇਸ ਗੀਤ ਤੋਂ ਬਾਅਦ ਤਾਂ ਲੋਕਾਂ ਨੇ ਤੁਹਾਨੂੰ ਸਟੇਜ ਤੋਂ ਉਤਾਰ ਕੇ ਸਨਮਾਨ ਸਹਿਤ ਤੁਹਾਡੇ ਤੇ ਰੱਜ ਕੇ ਵਰਾਉਣਾ ਆ। ਪੈਸਾ, ਤੁਸੀਂ ਕੀ ਸਮਝ ਗਏ ਸੀ ਜੁੱਤੀ? ਨਾ ਨਾ ਨਾ, ਅਸੀਂ ਵੱਡਿਆਂ ਦੀ ਰਿਸਪੈਕਟ ਕਰਦੇ ਆ। ਫੇਰ ਕੀ ਆ, ਗਲਤੀ ਤਾਂ ਸਭ ਤੋਂ ਹੋ ਜਾਂਦੀ ਆ। ਚਲੋ ਅੰਕਲ ਜੀ, ਤੁਹਾਨੂੰ ਮਾਫ ਕਰ ਦਿੰਦੇ, ਪਰ ਅੱਗੇ ਤੋਂ ਗਾਣਾ ਨਾ ਗਾਇਓ। ਅੰਕਲ ਜੀ, ਮੇਰੀ ਨਾ ਰਿਕੁਐਸਟ ਆ ਇੱਕ ਤੁਹਾਨੂੰ, ਆਹ ਕਲਮ ਨੂੰ ਤੋੜ ਕੇ ਨਾ ਪਿੱਛੇ ਦੇ ਦਿਓ। ਉਹ ਕਿਸੇ ਹੋਰ ਨੂੰ। ਉਹ ਗਲਤ ਨਾ ਸੋਚਿਆ ਕਰੋ। ਇੱਕ ਤਾਂ ਜਨਤਾ ਬੜੀ ਗੰਦੀ ਆ, ਗਲਤ ਹੀ ਸੋਚਦੀ ਹਰ ਵੇਲੇ, ਗਲਤ ਹੀ ਆ। ਪੋਜ਼ਿਟਿਵ ਵੇ ਨਾਲ ਸੋਚਿਆ ਕਰੋ।
ਕੁੜੀ ਨੇ ਗਰੀਬ ਨੂੰ ਬੁਲਾਉਣਾ ਛੱਡਤਾ, ਬਣ ਗਈ ਜਦੋਂ ਦੀ ਹੌਲਦਾਰਨੀ। ਕੁੜੀ ਨੇ ਗਰੀਬ ਨੂੰ ਬੁਲਾਉਣਾ ਛੱਡਤਾ, ਉਹ ਬਣ ਗਈ ਜਦੋਂ ਦੀ ਹੌਲਦਾਰਨੀ।
ਉਹ ਬੱਸ ਕਰ ਜਾ, ਕਿਤੇ ਗਾਣਾ ਸੁਣ ਕੇ ਤੇਰਾ ਹੌਲਦਾਰਨੀ ਕਿਤੇ ਤੇਰੇ ਤੇ ਭੁੱਕੀ ਦਾ ਕੇਸ ਨਾ ਪਵਾ ਦੇਵੇ। ਉਹ ਫਿਰ ਨਾ ਤੂੰ ਗਾਣਾ ਗਾਉਣ ਜੋਗਾ ਰਹਿਣਾ ਤੇ ਨਾ ਤੂੰ ਧੋਣ ਜੋਗਾ।
पागल औरत! तुझे अक्कल है? तू क्या बोल रही है?
ਉਹ ਹੱਥ, ਉਹ ਕਿਉਂਕਿ ਪੁਲਿਸ ਕਹਿੰਦੇ ਆ ਪਿੱਛੇ ਹੱਥ ਬੰਨ੍ਹ ਕੇ ਕੁੱਟਦੀ ਆ ਨਾ, ਮੈਂ ਤਾਂ ਤਾਂ ਗੱਲ ਕਰਦੀ ਆ। ਉਹ ਕਿੰਨੀ ਗਲਤ ਸੋਚ ਆ ਨਾ ਤੁਹਾਡੀ। ਤੁਹਾਨੂੰ ਪਹਿਲਾਂ ਵੀ ਕਿਹਾ, ਬੀ ਪੋਜ਼ੀਟਿਵ। ਉਹ ਨਾ ਨਾ ਭਾਈ, ਦੁੱਖ ਨਾ ਮਨਾ, ਹੌਲਦਾਰਨੀ ਲੱਗੀ ਆ, ਕਿਹੜਾ ਜੱਜਣੀ ਲੱਗ ਗਈ ਆ। ਤੂੰ ਵੀ ਕੋਈ ਨਿੱਕੀ ਮੋਟੀ ਚੋਰੀ ਕਰ ਤੇ ਦਰਸ਼ਨਾਂ ਲਈ ਚਲਿਆ ਜਾ, ਇੱਥੇ ਕਿਹੜਾ ਵੱਡੀ ਗੱਲ ਆ। ਓਏ ਆ ਜਾ ਸਟੇਜ ਤੋਂ ਥੱਲੇ, ਡੰਗਰ ਭੁੱਖੇ ਤੈਨੂੰ ਘਰੇ ਗਾਲਾਂ ਕੱਢਦੇ ਆ। ਜਾ ਜਾ ਕੇ ਪੱਠੇ ਪੁੱਠੇ ਪਾ, ਕੰਮ ਕਰ ਕੋਈ, ਕਿਹੜੇ ਪੁੱਠੇ ਕੰਮਾਂ 'ਚ ਪਿਆ ਆ।
अच्छा, हमको सिखा रिया।
ਓ ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ।
अच्छा।
ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ।
ਆਹ ਜਿਹੜੀ ਆਖਿਰ ਤੇ ਹੇਕ ਲਾਈ ਨਾ ਇਹਨੇ, ਤੇ ਸਹੁੰ ਰੱਬ ਦੀ ਮੈਨੂੰ ਕੀਲ ਕੇ ਰੱਖਤਾ। ਕੀ ਗੱਲ ਬਾਬਾ, ਬੀਬੀ ਅਜੇ ਵੀ ਨਖਰੇ ਕਰਦੀ ਆ? ਹੈਂ, ਆਹ ਉਮਰ ਹੋ ਗਈ ਤੇਰੀ, ਅਜੇ ਤੱਕ ਤੇਰੇ ਤੋਂ ਯਾਰ ਨਹੀਂ ਮੰਨਿਆ। ਉਹ ਯਾਰ ਨੂੰ ਮਨਾਉਣ ਦਾ ਤਾਂ ਚੱਜ ਅਸੀਂ ਸਿੱਖ ਲਾਂਗੇ, ਪਰ ਬਾਬਾ ਜੀ ਤੁਹਾਡਾ ਕੀ ਕਰੀਏ? ਤੁਹਾਨੂੰ ਵੀ ਬੁੱਢੇ ਬਾਰੇ ਹੁਣ ਰੱਜ ਹੋਣਾ ਚਾਹੀਦਾ। ਉਹ ਬੱਸ ਕਰ ਜੋ, ਬੱਸ ਕਰ ਜੋ, ਕਿਤੇ ਸਾਹ ਹੀ ਨਾ ਚੜ੍ਹਾ ਲਿਓ। ਹੋਰ ਯਾਰ ਨੂੰ ਮਨਾਉਂਦੇ ਮਨਾਉਂਦੇ ਕਿਤੇ ਰੱਬ ਹੀ ਨਾ ਮੰਨ ਜੇ।
ए उठा ले रे देवा, उठा ले रे बाबा।
ਉਹ ਮੇਰਾ ਮਤਲਬ ਤੁਹਾਨੂੰ ਕਿਤੇ ਅਮਰ ਹੋਣ ਦਾ ਵਰਦਾਨ ਹੀ ਨਾ ਦੇ ਦੇ।
Oh my God. ਬਦਤਮੀਜ਼।
ਫੇਰ ਲੋਕੀ ਕਹਿੰਦੇ ਜੱਗਾ ਕੌੜਾ ਬੋਲਦਾ, ਮੈਂ ਤਾਂ ਏਦਾਂ ਹੀ ਬੋਲੂੰਗਾ।
ਕੀ ਗੱਲ, ਜੱਗੇ ਨੇ ਨਿੰਮ ਦੇ ਪੱਤੇ ਖਾ ਲਏ ਆ? ਨਾਲੇ ਕੌਣ ਕਹਿੰਦਾ ਜੱਗਾ ਕੌੜਾ ਬੋਲਦਾ? ਲਿਆ ਉਹਨੂੰ ਵੱਡੇ ਬਦਮਾਸ਼ ਨੂੰ ਇੱਧਰ ਮੇਰੇ ਸਾਹਮਣੇ, ਦਈਏ ਧਨੇਸੜੀ ਉਹਨੂੰ। ਨਾਲੇ ਦੱਸੀਏ ਜੱਗਾ ਕੌੜਾ ਨਹੀਂ ਬੋਲਦਾ, ਜੱਗਾ ਤੇ ਕੌੜਾ ਗਾਉਂਦਾ ਆ। ਜਿਹੜੇ ਹਿਸਾਬ ਨਾਲ ਬਾਈ ਤੂੰ ਜ਼ੋਰ ਲਾਉਣ ਡਿਆ ਨਾ, ਕਿਤੇ ਸ਼ਰਮਿੰਦਗੀ ਵਾਲਾ ਕੰਮ ਹੀ ਨਾ ਹੋ ਜੇ। ਹੈਂ, ਫਿਰ ਸਭ ਦੇ ਸਾਹਮਣੇ ਜੱਗੇ ਨੇ ਕਿਸੇ ਨੇ ਬੁਲਾਇਆ ਵੀ ਨਹੀਂ ਬੋਲਣਾ। ਬਸ ਜੱਗੇ, ਲੱਗਾ ਰਹਿ ਮੇਰਾ ਵੀਰ, ਜਦ ਤੱਕ ਲੱਤਾਂ ਨਹੀਂ ਪੈਂਦੀਆਂ। ਭਰਾ ਤੇਰੀ ਮਰਜ਼ੀ ਆ ਕੌੜਾ ਬੋਲਣਾ ਕਿ ਮਿੱਠਾ, ਅਸੀਂ ਤਾਂ ਚੱਲੇ ਆ, ਸਾਡਾ ਤੇ ਦੱਸਣਾ ਫਰਜ਼ ਸੀ, ਅੱਗੇ ਤੇਰੀ ਮਰਜ਼ੀ। ਚਲੋ ਚੰਗਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਪਿਆਰੇ ਪਿਆਰੇ ਕਮੈਂਟ ਕਰਕੇ ਸਾਡੇ ਹੌਸਲਾ ਜ਼ਰੂਰ ਵਧਾਇਆ ਕਰੋ। ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਣਾ। ਮਿਲਦੇ ਆ ਅਗਲੀ ਵੀਡੀਓ ਨਾਲ। Bye bye.